ਬਠਿੰਡਾ ਪੁਲਿਸ ਦੇ ਵੱਲੋਂ ਤਲਵੰਡੀ ਸਾਬੋ ਵਿਖੇ ਡਰੱਗ ਇੰਸਪੈਕਟਰ ਦੀ ਸਹਾਇਤਾ ਦੇ ਨਾਲ ਇੱਕ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ। ਛਾਪੇਮਾਰੀ ਦੌਰਾਨ ਮੈਡੀਕਲ ਸਟੋਰ ਤੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ ਗਈਆਂ ਨੇ। ਜਾਣਕਾਰੀ ਮਿਲੀ ਹੈ ਕਿ ਮੈਡੀਕਲ ਸਟੋਰ ਦਾ ਮਾਲਕ ਸੰਦੀਪ ਸਿੰਘ ਕਿਸੇ ਹੋਰ ਦੇ ਲਾਇਸੈਂਸ ਤੇ ਮੈਡੀਕਲ ਸਟੋਰ ਚਲਾ ਰਿਹਾ ਸੀ ਅਤੇ ਛਾਪੇਮਾਰੀ ਦੌਰਾਨ ਇਸ ਮੈਡੀਕਲ ਸਟੋਰ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਸ ਬਾਅਦ ਪੁਲਿਸ ਨੇ ਮੌਕੇ ਤੇ ਵੱਡੀ ਕਾਰਵਾਈ ਕਰਦਿਆਂ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮ ਰਾਜੇਸ਼ ਸਨੇਹੀ ਡੀਐਸਪੀ ਤਲਵੰਡੀ ਸਾਬੋ ਨੇ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਨੂੰ ਲੈ ਕੇ ਅੱਜ ਸਾਨੂੰ ਜਿਹੜੀ ਹੈਗੀ ਹੈ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਜਿਹਦੇ ਵਿੱਚ ਧਾਲੀਵਾਲ ਮੈਡੀਕਲ ਹਾਲ ਤੋਂ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਸਿਗਨੇਚਰ ਕੈਪਸੂਲ ਤੇ ਟਪੈਂਟਾਜ਼ੋਲ ਸਾਲਟ ਦੀਆਂ ਜਿਹੜੀਆਂ ਹੈਗੀਆਂ ਗੋਲੀਆਂ ਵਗੈਰਾ ਵੇਚਦਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਡਰੱਗ ਇੰਸਪੈਕਟਰ ਸਾਹਿਬ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਹੈ ਤਲਾਸ਼ੀ ਕੀਤੀ ਸੀਗੀ ਤੇ ਪੁਲਿਸ ਟੀਮ ਨੂੰ ਨਾਲ ਲੈ ਕੇ, ਤੇ ਇਹਦੇ ਵਿੱਚ ਜਿਹੜੀਆਂ ਇਹਦੀ ਦੁਕਾਨ ਤੋਂ ਜਿਹੜੀਆਂ ਇਹਦਾ ਮਾਲਕ ਜਿਹੜਾ ਹੈਗਾ ਸੰਦੀਪ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਜੀਵਨ ਸਿੰਘ ਵਾਲਾ ਜਿਹੜਾ ਉੱਥੇ ਹਾਜ਼ਰ ਮਿਲਿਆ, ਤੇ ਜਿਹਦੀ ਦੁਕਾਨ ਦੀ ਤਲਾਸ਼ੀ ਕਰਨ ਤੇ ਇਹਦੇ ਪਾਸੋਂ ਜਿਹੜੀ ਹੈਗੀ ਹੈ ਇਤਰਾਜ਼ਯੋਗ ਦਵਾਈਆਂ ਸਿਗਨੇਚਰ ਤੇ ਟਪੈਂਟਾਜ਼ੋਲ ਸਾਲਟ ਦੀਆਂ ਜਿਹੜੀਆਂ ਹੈਗੀਆਂ ਕਈ ਦਵਾਈਆਂ ਜਿਹੜੀਆਂ ਮਿਲੀਆਂ, ਜਿਨ੍ਹਾਂ ਨੂੰ ਇਤਰਾਜ਼ਯੋਗ ਦਵਾਈਆਂ ਨੂੰ ਜਿਹੜਾ ਹੈਗਾ ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਕਬਜ਼ੇ 'ਚ ਲੈ ਲਿਆ ਤੇ ਇਹਦੀ ਦੁਕਾਨ ਜਿਹੜੀ ਹੈਗੀ ਹੈ ਹਾਲ ਦੀ ਘੜੀ ਇਹ ਸੀਲ ਕਰਤੀ ਹੈਗੀ ਹੈ। ਤੇ ਇਹਦੀ ਜਿਹੜਾ ਹੈਗਾ ਲਾਇਸੈਂਸ ਵਗੈਰਾ ਜਿਹੜਾ ਚੈੱਕ ਕੀਤਾ ਗਿਆ, ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਪਰ ਇਹਨੇ ਦੱਸਿਆ ਵੀ ਇਹ ਕੋਈ ਹੋਰ ਕਿਸੇ ਵਿਅਕਤੀ ਤੋਂ ਜਿਹੜਾ ਹੈਗਾ ਇਹਨੇ ਤਰਸੇਮ ਸਿੰਘ ਨਾਮ ਦੇ ਕਿਸੇ ਬੰਦੇ ਤੋਂ ਜਿਹੜਾ ਹੈਗਾ ਇਹਨੇ ਲਿਆ ਹੋਇਆ ਹੈਗਾ ਲਾਇਸੈਂਸ ਕਿਰਾਏ 'ਤੇ, ਤੇ ਉਹਨੂੰ ਵੀ ਬੁਲਾਇਆ, ਉਹ ਵੀ ਚੈੱਕ ਕਰਕੇ ਜਿਹੜਾ ਹੈਗਾ ਉਹ ਵੀ ਲਾਇਸੈਂਸ ਕੈਂਸਲ ਕਰਨ ਲਈ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰ ਸਾਹਿਬ ਵੀ ਸਿਫਾਰਿਸ਼ ਕਰ ਰਹੇ ਆ, ਤੇ ਉਹਦੇ ਬਾਰੇ ਅਸੀਂ ਪੁਲਿਸ ਮਹਿਕਮੇ ਵੱਲੋਂ ਵੀ ਜਿਹੜਾ ਹੈਗਾ ਇਹਦਾ ਲਾਇਸੈਂਸ ਕੈਂਸਲ ਕਰਨ ਲਈ ਲਿਖ ਕੇ ਭੇਜਾਂਗੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਸਰ, ਅਜੇ ਵੀ ਨਸ਼ਾ ਜਿਹੜਾ ਕਾਫੀ ਵਿਕ ਰਿਹਾ?
ਮੈਸੇਜ ਇਹ ਹੈਗਾ, ਦੇਖੋ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ ਨਸ਼ਾ ਰੋਕਣ ਲਈ। ਇਕੱਲਾ ਕੋਈ ਵੀ ਜਿਹੜਾ ਹੈਗਾ ਵਿਅਕਤੀ ਇਕੱਲਾ ਤੌਰ 'ਤੇ ਜਾਂ ਕੋਈ ਏਜੰਸੀ ਇਕੱਲੇ ਤੌਰ 'ਤੇ ਜਾਂ ਸਰਕਾਰ ਇਕੱਲੇ ਤੌਰ 'ਤੇ ਜਿਹੜੀ ਹੈਗੀ ਹੈ ਇਹ ਨਸ਼ੇ ਨੂੰ ਠੱਲ ਨਹੀਂ ਪਾ ਸਕਦੀ। ਇਹ ਠੱਲ ਤਾਂ ਹੀ ਪਊਗੀ ਜੇ ਲੋਕਾਂ ਦਾ ਸਹਿਯੋਗ ਮਿਲੂਗਾ, ਲੋਕ ਆਪ ਜਿਹੜੇ ਹੈਗੇ ਆ ਅੱਗੇ ਹੋ ਕੇ ਜਿਹੜਾ ਹੈਗਾ ਨਸ਼ੇ ਨੂੰ ਰੋਕਣ ਲਈ ਕੰਮ ਕਰਨਗੇ ਜਾਂ ਇਸ ਗੱਲ ਦਾ ਪ੍ਰਣ ਲੈਣਗੇ ਵੀ ਅਸੀਂ ਨਸ਼ਾ ਨਾ ਤਾਂ ਵੇਚਣ ਦੇਣਾ ਹੈਗਾ ਤੇ ਨਾ ਹੀ ਅਸੀਂ ਨਸ਼ਾ ਜਿਹੜਾ ਹੈਗਾ ਕਰਨਾ ਹੈਗਾ।
ਤੁਸੀਂ ਲੋਕਾਂ ਨੂੰ ਅਪੀਲ ਕਰੋਗੇ ਜੇ ਕੋਈ ਮਿਲਦਾ ਤੁਹਾਨੂੰ ਇਨਫੋਰਮੇਸ਼ਨ ਦੇਣ?
ਹਾਂ, ਇਹਦੇ ਸੰਬੰਧ ਦੇ ਵਿੱਚ ਵੀ ਐਸਐਸਪੀ ਸਾਹਿਬ ਦੇ ਸਾਨੂੰ ਹੁਕਮ ਹੋਏ ਆ ਜੀ ਵੀ ਇਹ ਇਲਾਕੇ ਦੇ ਜਿਹੜੇ ਹੈਗੇ ਆ ਮੋਹਤਬਰ ਵਿਅਕਤੀ ਜਾਂ ਹੋਰ ਜਿਹੜੇ ਇਲਾਕੇ ਦੇ ਜਿਹੜੇ ਪਤਵੰਤੇ ਵਿਅਕਤੀ ਹੈ, ਉਹਨਾਂ ਦੀ ਹੈਲਪ ਲਓ, ਉਹਨਾਂ ਨਾਲ ਮੀਟਿੰਗਾਂ ਕਰੋ ਤੇ ਮੀਟਿੰਗਾਂ ਕਰਕੇ ਉਹਨਾਂ ਤੋਂ ਜਿਹੜਾ ਹੈਗਾ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਜਾਂ ਹੋਰ ਆਪਣੇ ਸੋਰਸ ਲਗਾਓ ਤੇ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਉਹਦੇ 'ਤੇ ਤੁਰੰਤ ਜਿਹੜੀ ਹੈਗੀ ਹੈ ਕਾਰਵਾਈ ਕਰੋ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਇਹ ਜਿਹੜਾ ਹੈਗਾ ਤਲਵੰਡੀ ਸਬ ਡਿਵੀਜ਼ਨ ਦੇ ਤੇ ਰਾਮਾ ਜਿਹੜਾ ਹੈਗਾ ਏਰੀਆ ਹੈਗਾ, ਉਹਦੇ ਸਾਰੇ ਵਿਅਕਤੀਆਂ ਨੂੰ ਇਹ ਅਪੀਲ ਕਰਦਾ ਵੀ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਖਤਮ ਕਰੀਏ, ਜੜ੍ਹ ਤੋਂ ਪੱਟੀਏ। ਤੇ ਇਹ ਨਸ਼ਾ ਜਿਹੜਾ ਹੈਗਾ, ਕਿਉਂਕਿ ਇਹ ਨਸ਼ਾ ਜਿਹੜਾ ਉਹਨਾਂ ਦੇ ਬੱਚਿਆਂ ਦੇ ਵਿੱਚ ਹੀ ਜਿਹੜਾ ਹੈਗਾ ਫੈਲ ਰਿਹਾ ਤੇ ਉਹਨਾਂ ਨੇ ਹੀ ਇਸ ਜਿਹੜੀ ਹੈ ਇੱਕ ਵਧੀਆ ਸਮਾਜ ਦੀ ਜਿਹੜੀ ਹੈ ਸਥਾਪਨਾ ਕਰਨੀ।
Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।